ਸ਼ਰਮਾ ਜੀ, ਐਚ ਡੀ ਸਟੂਡੀਓ ਡਡਿਆਲ ਵਾਲੇ। ਇਹ ਸਾਡੇ ਹੈਲਪਰ ਜੀ ਸਤੀਸ਼ ਕੁਮਾਰ ਜੀ ਬਰੂਹੀ ਵਾਲੇ।
ਸਾਲਿਆ ਹੈ ਉੱਪਰ ਕਹੀ ਜਾਂਦਾ।
ਤੇ ਅਸੀਂ ਤਾਂ ਮੈਨੂੰ ਤਾਂ ਤੁਸੀਂ ਜਾਣਦੇ ਹੀ ਚੰਗੀ ਤਰ੍ਹਾਂ।
ਵੀਡੀਓ ਸੈਂਡ ਨਹੀਂ ਕਰਨੀ ਤੈਨੂੰ।
ਸੋਨੂ ਸੰਧਵਾਲੀਆ। ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਟਾਂਡੇ ਨੂੰ।
ਪਰ ਇਹ ਭਾਜੀ, ਤੁਸੀਂ ਗਲਤ ਬੋਲਦੇ ਥੋੜਾ ਜਿਹਾ ਵਿੱਚ।
ਵੈਡਿੰਗ। ਜੇ ਤੂੰ ਬਕਵਾਸ ਜ਼ਰੂਰ ਕਰਨੀ ਹੁੰਦੀ ਵਿੱਚ ਭੈਣ ਚੋ।
ਤਾਂ ਹੀ ਤਾਂ ਕ- ਕਟਾਇਆ, ਤੂੰ ਹੈਲਪਰ ਵਿੱਚ ਬੋਲਿਆ ਮੈਨੂੰ।
ਹਾਂਜੀ, ਨਮਸਕਾਰ ਦੋਸਤੋ, ਕੀ ਹਾਲ ਚਾਲ, ਕੀ ਹਾਲ ਚਾਲ ਹੈ ਜੀ ਤੁਹਾਡੇ? ਲੋ ਜੀ, ਅਸੀਂ ਜਾ ਰਹੇ ਹਾਂ ਸ਼ਹਿਰ ਟਾਂਡਾ ਉੜਮੜ। ਅੱਜ ਦਾ ਪ੍ਰੋਗਰਾਮ ਹੈ ਜੀ ਵੈਡਿੰਗ ਸ਼ੂਟ। ਸਾਡੇ ਨਾਲ ਨੇ ਸ਼ਰਮਾ ਐਚਡੀ ਸਟੂਡੀਓ ਡਡਿਆਲ ਵਾਲੇ, ਸਾਡੇ ਬਬਲੂ ਭਾਜੀ ਦਸੂਹੇ ਤੋਂ, ਸਾਡੇ ਬਾਉਂਸਰ ਸਾਹਿਬ ਜੀ ਸਤੀਸ਼ ਕੁਮਾਰ ਬਰੂਹੀ ਤੋਂ, ਤੇ ਮੈਂ ਤੁਹਾਡਾ ਆਪਣਾ ਸੋਨੂ ਸੰਧਵਾਲੀਆ। ਅਸੀਂ ਵੈਡਿੰਗ ਸ਼ੂਟ ਕਰਨ ਜਾ ਰਹੇ ਹਾਂ, ਨਾਲ ਨਾਲ ਵੈਡਿੰਗ ਸ਼ੂਟ ਕਰਾਂਗੇ, ਨਾਲੇ ਇੰਜੋਏ ਵੀ ਕਰਾਂਗੇ। ਅਸੀਂ ਪਹੁੰਚ ਚੁੱਕੇ ਟਾਂਡਾ ਉੜਮੜ, ਅਜੀਤ ਕੈਸਟਲ, ਟਾਂਡਾ ਉੜਮੜ।